ਲਓ ਜੀ, ਅੱਜ ਮੈਂ ਬਣਾ ਰਹੀ ਹਾਂ ਗੁੜ ਵਾਲੇ ਪਕੌੜੇ। ਘਰ ਵਿੱਚ ਕਈ ਵਾਰ ਕੋਈ ਐਸੀ ਚੀਜ਼ ਮਿੱਠੀ ਖਾਣ ਨੂੰ ਦਿਲ ਕਰਦਾ ਜੋ ਕਿ ਬਾਜ਼ਾਰੋਂ ਆਪਾਂ ਲਿਆਉਣ ਨੂੰ ਮੁਸ਼ਕਲ ਲੱਗਦੀ ਆ, ਤਾਂ ਘਰ ਵਿੱਚ ਤੁਸੀਂ ਇਹ ਮਿੰਟਾਂ ਦੇ ਵਿੱਚ ਗੁੜ ਵਾਲੇ ਪਕੌੜੇ ਬਣ ਕੇ ਤਿਆਰ ਕਰ ਸਕਦੇ ਹੋ। ਇਹਨੂੰ ਆਪਾਂ ਗੂਗਲੇ ਵੀ ਕਹਿੰਦੇ ਆ। ਗਰਮਾ ਗਰਮ ਚਾਹ ਦੇ ਨਾਲ ਇੰਜੋਏ ਕਰੋ, ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਆ। ਆਪ ਖਾਓ ਤੇ ਸਭ ਨੂੰ ਖਿਲਾਓ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family. ਹੋਰ ਕੀ ਹਾਲ ਹੈ ਜੀ? ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਜਿੱਥੇ ਜਿੱਥੇ ਵੀ ਰੱਖੇ ਆਪਣੇ ਆਪਣੇ ਪਰਿਵਾਰਾਂ 'ਚ ਹੱਸਦਾ ਵਸਦਾ ਰੱਖੇ ਤੇ ਕਾਰੋਬਾਰਾਂ 'ਚ ਵਾਧੇ ਕਰੇ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ। ਅੱਜ ਮੈਂ ਬਣਾ ਰਹੀ ਹਾਂ ਗੁੜ ਵਾਲੇ ਪਕੌੜੇ। ਗੁੜ ਵਾਲੇ ਪਕੌੜੇ ਬਣਾਉਣ ਵਾਸਤੇ ਜੀ ਮੈਂ 2 ਕੱਪ ਲਏ ਆ ਕਣਕ ਦਾ ਆਟਾ ਤੇ 1 ਕੱਪ ਲਿਆ ਆ ਜੀ ਮੈਂ ਗੁੜ ਵਾਲੀ ਸ਼ੱਕਰ। ਤੁਸੀਂ ਚਾਹੋ ਤਾਂ ਗੁੜ ਵੀ ਪੀਸ ਕੇ ਲੈ ਸਕਦੇ ਆ। ਥੋੜ੍ਹਾ ਜਿਹਾ ਮੈਂ ਇੱਕ ਚੁਟਕੀ ਇਹਦੇ ਵਿੱਚ ਪਾਇਆ ਮਿੱਠਾ ਸੋਡਾ ਤੇ ਇੱਕ ਚਮਚ ਪਾਇਆ ਜੀ ਮੈਂ ਇਹਦੇ ਵਿੱਚ ਸੌਂਫ ਦਾ। ਇਸ ਤਰ੍ਹਾਂ ਇਹਨੂੰ ਸਾਰੇ ਨੂੰ ਮਿਕਸ ਕਰ ਲੈਣਾ ਆ। ਸ਼ੱਕਰ ਮੈਂ ਪਹਿਲਾਂ ਥੋੜ੍ਹੀ ਪਾਈ ਆ ਤੇ ਮੈਨੂੰ ਲੱਗਦਾ ਸੀ ਕਿ ਸ਼ੱਕਰ ਘੱਟ ਸੀ, ਜਿਹੜੀ ਕੱਪ ਦੇ ਵਿੱਚ ਥੋੜ੍ਹੀ ਜਿਹੀ ਬਚੀ ਹੋਈ ਸੀ ਉਹ ਵੀ ਮੈਂ ਪਾਤੀ। ਮਤਲਬ 2 ਕੱਪ ਕਣਕ ਦਾ ਆਟਾ ਸੀ ਤੇ 1 ਕੱਪ ਮੈਂ ਸ਼ੱਕਰ ਲਈ ਆ ਜਿਹੜੀ ਗੁੜ ਵਾਲੀ ਹੁੰਦੀ ਆ। ਗੁੜ ਕੁੱਟ ਕੇ ਲੈ ਲਓ ਜਾਂ ਤੁਸੀਂ ਗੁੜ ਦੀ ਚਾਸ਼ਣੀ ਪਾਣੀ ਬਣਾ ਕੇ ਵੀ, ਗੁੜ ਨੂੰ ਪਾਣੀ 'ਚ ਉਬਾਲ ਕੇ ਨਾ ਉਹ ਵੀ ਤੁਸੀਂ ਲੈ ਸਕਦੇ ਆ। ਪਰ ਮੈਨੂੰ ਇਸੇ ਤਰ੍ਹਾਂ ਹੀ ਸੌਖਾ ਬਣ ਲੱਗਦਾ। ਜਦੋਂ ਵੀ ਮੈਂ ਇਹ ਬਣਾਉਂਦੀ ਆ ਨਾ ਪਕੌੜੇ, ਮੈਂ ਇਸੇ ਤਰ੍ਹਾਂ ਹੀ ਬਣਾਉਂਦੀ ਆ, ਬਹੁਤ ਜ਼ਿਆਦਾ ਟੇਸਟੀ ਲੱਗਦੇ ਆ, ਕਿਉਂਕਿ ਜਿਹੜੀ ਸ਼ੱਕਰ ਹੁੰਦੀ ਆ ਉਹ ਸਿੱਧੀ ਡਾਇਰੈਕਟ ਆਪਾਂ ਆਟੇ ਦੇ ਵਿੱਚ ਮਿਲਾ ਦਿੰਦੇ ਹਾਂ ਤੇ ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ ਮੈਂ। ਤੇ ਜੀ ਕਈ ਵਾਰ ਇਸ ਤਰ੍ਹਾਂ ਹੁੰਦਾ ਨਾ, ਮਿੱਠਾ ਖਾਣ ਦੀ ਕਈ ਵਾਰ ਕਰੇਵਿੰਗ ਹੁੰਦੀ, ਬਹੁਤ ਦਿਲ ਕਰਦਾ ਆਪਾਂ ਚੀਜ਼ ਕੋਈ ਲੱਭਦੇ ਹਾਂ, ਕੋਈ ਮਿੱਠੀ ਚੀਜ਼ ਹੋਵੇ ਖਾਣ ਨੂੰ, ਤੇ ਫਿਰ ਸਭ ਤੋਂ ਸੌਖਾ ਤਰੀਕਾ ਤਾਂ ਇਹੋ ਹੀ ਆ ਜੀ ਕਿ ਆਪਾਂ ਘਰੇ ਬਣਾ ਲਈਏ। ਘਰੇ ਸਾਰੀਆਂ ਚੀਜ਼ਾਂ ਹੁੰਦੀਆਂ, ਵਾਹਿਗੁਰੂ ਦੀ ਕਿਰਪਾ ਦੇ ਨਾਲ ਆਟਾ ਹੁੰਦਾ, ਗੁੜ ਹੁੰਦਾ, ਸ਼ੱਕਰ ਹੁੰਦੀ ਆ। ਤੁਸੀਂ ਚਾਹੋ ਤਾਂ ਚੀਨੀ ਵੀ ਪੀਸ ਕੇ ਰਲਾ ਸਕਦੇ ਆ, ਘੋਲ ਕੇ ਵੀ ਪਾ ਸਕਦੇ ਆ ਉਬਾਲ ਕੇ। ਤੇ ਤੇਲ, ਇਹ ਮੈਂ ਤੇਲ ਲਿਆ ਜੀ, ਸਰ੍ਹੋਂ ਦਾ ਤੇਲ ਲਿਆ। ਇਹਨੂੰ ਮੈਂ ਚੰਗੀ ਤਰ੍ਹਾਂ ਸਰ੍ਹੋਂ ਦੇ ਤੇਲ ਦੀ ਜਿਹੜੀ ਇੱਕ ਕੜੱਤਣ ਹੁੰਦੀ ਉਹ ਖਤਮ ਕਰ ਲਈ ਸੀ। ਸਰ੍ਹੋਂ ਦੇ ਤੇਲ ਦੇ ਵਿੱਚ ਗੁੜ ਵਾਲੇ ਪਕੌੜੇ ਬਹੁਤ ਟੇਸਟੀ ਲੱਗਦੇ ਆ। ਤੇ ਜੀ ਇਹਨੂੰ ਆਪਾਂ ਗੋਗਲੇ ਵੀ ਕਹਿੰਦੇ ਆ, ਪਰ ਜਿਹੜੇ ਗੋਗਲੇ ਹੁੰਦੇ ਉਹਦੇ ਵਿੱਚ ਕਈ ਵਾਰ ਆਪਾਂ ਚਾਸ਼ਨੀ ਮਿਲਾਉਂਦੇ ਆ ਨਾ ਗੁੜ ਘੋਲ ਕੇ, ਪਰ ਮੈਂ ਇਸ ਤਰ੍ਹਾਂ ਹੀ ਬਣਾਉਂਦੀ ਹਾਂ, ਇਸ ਟੇਸਟੀ ਬਹੁਤ ਲੱਗਦੇ ਆ। ਵਿੱਚ ਵਿੱਚ ਹਲਕੀ ਹਲਕੀ ਜਿਹੇ ਜਿਹੜੇ ਸ਼ੱਕਰ ਦੇ ਦਾਣੇ ਆਉਂਦੇ ਮੂੰਹ ਦੇ ਵਿੱਚ, ਉਹ ਬਹੁਤ ਟੇਸਟੀ ਲੱਗਦੇ ਆ ਤੇ ਇਹ 'ਚ ਬਣ ਕੇ ਵੀ ਬਹੁਤ ਜਲਦੀ ਤਿਆਰ ਹੋ ਜਾਂਦੇ ਆ, ਪਸੰਦ ਸਭ ਨੂੰ ਆਉਂਦੇ ਆ। ਇਹ ਤਾਂ ਇਹੋ ਜਿਹੀ ਚੀਜ਼ ਆ ਜਿਹੜੀ ਕੋਈ ਨੁਕਸਾਨ ਨਹੀਂ ਕਰਦੀ ਜੀ ਤੇ ਟੇਸਟੀ ਬਹੁਤ ਲੱਗਦੇ ਆ। ਹਲਕੇ ਹਲਕੇ ਇਹਨਾਂ ਨੂੰ ਆਪਾਂ ਇਹ ਇਸ ਤਰ੍ਹਾਂ ਗੈਸ 'ਤੇ ਪਕਾਉਣਾ ਆ। ਇਹ ਤੁਸੀਂ ਇਹ ਨਾ ਕਿਹੋ ਕਿ ਥੋੜ੍ਹੇ ਜ਼ਿਆਦਾ ਹੋ ਗਏ ਆ, ਜ਼ਿਆਦਾ ਮਤਲਬ ਸੇਕ ਲੱਗ ਗਿਆ ਇਹਨਾਂ ਨੂੰ, ਪਰ ਇਹ ਜਿਹੜੇ ਆ, ਇਹ ਜਿਹੜੀ ਸ਼ੱਕਰ ਆ ਨਾ ਉਹਦੇ ਕਰਕੇ ਇਹ ਥੋੜ੍ਹੀ ਜਿਹੀ ਸ਼ੱਕਰ ਜਿਹੜੀ ਆ ਉਹ ਜਦੋਂ ਰੜਦੀ ਆ ਤੇਲ ਦੇ ਵਿੱਚ ਪੱਕਦੀ ਆ ਤੇ ਇਹ ਜੀ ਉਸ ਵੇਲੇ ਥੋੜ੍ਹੀ ਜਿਹੀ ਇਸ ਤਰ੍ਹਾਂ ਦਾ ਇਹਦਾ ਕਲਰ ਹੋ ਜਾਂਦਾ ਆ। ਖਾਣ ਨੂੰ ਬਹੁਤ ਟੇਸਟੀ ਲੱਗਦੇ ਆ।
ਅਤੇ ਆਪਾਂ ਇਹ ਬਣਾ ਸਕਦੇ ਹਾਂ, ਬਣਾਇਓ ਜੀ। ਅਤੇ ਵੀਡੀਓ ਨੂੰ ਜੇਕਰ ਪਹਿਲੀ ਵਾਰੀ ਦੇਖ ਰਹੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਬਹੁਤ ਸ਼ੁਕਰੀਆ ਕਮੈਂਟ ਕਰਨ ਦਾ। ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਰੱਖੇ। ਸਾਡੇ ਗੁਗਲੇ ਜਾਂ ਗੁੜ ਵਾਲੇ ਪਕੌੜੇ ਬਣ ਕੇ ਹੋ ਗਏ ਤਿਆਰ। ਦੂਸਰੇ ਪਾਸੇ ਚਾਹ ਬਣਨ ਦੀ ਤਿਆਰੀ ਹੋ ਰਹੀ ਆ। ਤੁਸੀਂ ਇੱਕ ਗੱਲ ਸੋਚੋ, ਗੁੜ ਵਾਲੇ ਜਿਹੜੇ ਪਕੌੜੇ ਆ ਜਾਂ ਗੋਗਲੇ ਆ, ਇਹ ਚਾਹ ਦੇ ਨਾਲ ਖਾਣ ਨੂੰ ਬੜੇ ਟੇਸਟੀ ਲੱਗਦੇ ਆ। ਕਈ ਥਾਵਾਂ 'ਤੇ ਆਪਾਂ ਇਹਨਾਂ ਨੂੰ ਗੋਗਲੇ ਕਹਿੰਦੇ, ਕਈ ਜਗ੍ਹਾ 'ਤੇ ਗੁਲਗੁਲੇ ਕਹਿੰਦੇ ਆ। ਅਤੇ ਮੈਂ ਜਿਸ ਤਰ੍ਹਾਂ ਬਣਾਏ ਆ, ਮੈਂ ਇਹਨਾਂ ਨੂੰ ਗੁੜ ਵਾਲੇ ਪਕੌੜੇ ਹੀ ਕਹਿੰਦੀ ਹੁੰਦੀ ਆ। ਬਹੁਤ ਟੇਸਟੀ ਲੱਗਦੇ ਆ, ਬਹੁਤ ਵਧੀਆ ਲੱਗਦੇ ਆ। ਤੁਸੀਂ ਇੱਕ ਗੱਲ ਹੋਰ ਦੇਖੋ, ਜ਼ਿਆਦਾ ਤੇਲ ਵੀ ਨਹੀਂ ਸੋਖ ਕਰਦੇ ਇਹ, ਜਿਹਦੇ ਵਿੱਚ ਆਪਾਂ ਪਕਾ ਰਹੇ ਹਾਂ। ਅਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਆਪਾਂ ਘਰ 'ਚ ਬਣਾਏ ਆ, ਆਪਾਂ ਨੂੰ ਤਸੱਲੀ ਆ, ਕੋਈ ਚੀਜ਼ ਨਹੀਂ, 2 ਤੋਂ 3 ਚੀਜ਼ਾਂ ਨਾਲ ਬਣ ਕੇ ਤਿਆਰ ਹੋ ਜਾਂਦੇ ਆ। ਗਰਮਾ ਗਰਮ ਚਾਹ ਦੇ ਨਾਲ ਇੰਜੋਏ ਕਰੋ। ਅਸੀਂ ਤਾਂ ਜੀ ਇਹ ਖਾਧੇ, ਸਾਰਿਆਂ ਨੂੰ ਪਸੰਦ ਆਏ। ਦੇਖੋ ਵਿੱਚੋਂ ਬਹੁਤ ਹੀ ਸੋਫਟ ਆ, ਬਹੁਤ ਹੀ ਨਰਮ ਆ, ਪਰ ਪੱਕੇ ਹੋਏ ਆ। ਖਾਣ ਨੂੰ ਇੰਨੇ ਟੇਸਟੀ ਲੱਗ ਰਹੇ ਸੀ ਕਿ ਗਰਮ ਗਰਮ ਖਾਓ ਅਤੇ ਖਿਲਾਓ। ਮਿੱਠਾ ਬਾਹਰੋਂ ਲੈਣ ਦੀ ਜ਼ਰੂਰਤ ਨਹੀਂ, ਬਹੁਤ ਮਿਲਾਵਟੀ ਮਠਿਆਈਆਂ ਆ ਰਹੀਆਂ ਆ। ਅਤੇ ਖਾਓ, ਸਭ ਨੂੰ ਖਿਲਾਓ, ਚਾਹ ਦੇ ਨਾਲ ਇੰਜੋਏ ਕਰੋ। ਮੈਂ ਤੁਹਾਨੂੰ ਮਿਲਦੀ ਹਾਂ ਨੈਕਸਟ ਵੀਡੀਓ 'ਚ, ਨਵੀਂ ਰੈਸਪੀ ਲੈ ਕੇ ਆਵਾਂਗੀ। ਅਤੇ ਜੀ ਮੈਨੂੰ ਦਿਓ ਇਜਾਜ਼ਤ। ਇਸ ਤਰ੍ਹਾਂ ਤੁਸੀਂ ਝਟਪਟ ਮਿੰਟਾਂ ਦੇ ਵਿੱਚ ਇਹ ਗੁੜ ਵਾਲੇ ਪਕੌੜੇ ਬਣਾ ਕੇ ਤਿਆਰ ਕਰ ਸਕਦੇ ਆ। ਕੋਈ ਲਾਗਤ ਨਹੀਂ ਆਉਂਦੀ, ਕੁਛ ਨਹੀਂ ਆਉਂਦਾ। ਅਤੇ ਜੀ ਖਾਓ, ਇੰਜੋਏ ਕਰੋ, ਖੁਸ਼ ਰਹੋ, ਰੱਬ ਰਾਖਾ। ਸਤਿ ਸ਼੍ਰੀ ਅਕਾਲ ਜੀ।